ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਮਿੱਤਰੋ, ਅੱਜ ਆਪਾਂ ਬਾਈ ਜਿਹੜਾ ਆਪਾਂ ਨੇ ਘਰ ਦੇ ਪਿੱਛੇ ਰੇਤਾ ਪਵਾਇਆ ਤਾ ਥੋੜੇ ਦਿਨ ਪਹਿਲਾਂ, ਪੰਜ ਪੰਜ ਟਿੱਪਰ ਪਵਾਏ ਤੇ ਇਹਦੇ 'ਚ ਆਪਾਂ ਨੇ। ਤੇ ਮੇਰੇ ਹਿਸਾਬ ਨਾਲ ਬਾਈ ਅੱਧਾ ਅੱਧਾ ਫੁੱਟ ਦੇ ਉੱਪਰ ਰੇਤਾ ਪੈ ਗਿਆ ਸਾਰੇ ਖੇਤਾਂ ਦੇ ਵਿੱਚ। ਤੇ ਅੱਜ ਬਾਈ ਇਹਨੂੰ ਖੇਤ ਨੂੰ ਪਲਟੀ ਲੱਗਿਆ ਮਾਰਨ, ਕਿਉਂਕਿ ਬਾਈ ਰੇਤਾ ਇਹ ਜਿਹਨੂੰ ਪਾਣੀ ਲਾਇਆ ਕਰੂੰਗੇ, ਤੁਹਾਨੂੰ ਪਤਾ ਇਹ ਤੀਏ ਚੌਥੇ ਦਿਨ ਸੁੱਕ ਜਾ ਕਰਨਾ। ਫੇਰ ਥੱਲੇ ਵਾਲੀ ਮਿੱਟੀ ਬਾਈ ਜਮਾਂ ਹੀ ਡਾਕਰ ਆ, ਤੁਸੀਂ ਦੇਖ ਸਕਦੇ ਆ। ਆਹ ਲਓ, ਜਮਾਂ ਹੀ ਪਣਾ ਕਹਿੰਦੇ ਇਹਨੂੰ, ਉਹ ਚੀਜ਼ ਆ। ਹੁਣ ਆਪਾਂ ਨੇ ਇਹਨੂੰ ਪਲਟੀ ਮਾਰ ਦੇਣੀ, ਅੱਧੀ ਅੱਧੀ, ਅੱਧਾ ਰੇਤਾ ਅੱਧੀ ਮਿੱਟੀ ਮਿਕਸ ਹੋ ਜੂਗੀ ਵਿੱਚ। ਵਜਨ ਬਾਈ ਫੁੱਲ ਰੱਖਿਆ ਵਾ। ਟਰੈਕਟਰ ਦਾ ਹਾਲ ਦੇਖ ਲਓ ਕਿਆ ਹੁੰਦਾ। ਇੱਕ ਟੋਟਾ ਤਾਂ ਪਾੜ ਵੀ ਦਿੱਤਾ ਬਾਈ ਇਹਨੇ। ਬਾਈ ਘੱਟ ਦੇ ਘੱਟ ਵੀ 2-2 ਫੁੱਟ, 1.5-1.5, 2-2 ਫੁੱਟ ਮਿੱਟੀ ਉਥਲ ਪੁਥਲ ਕਰਤੀ। ਦੇਖ ਲਓ, ਥੱਲੇ ਵਾਲੀ ਮਿੱਟੀ ਜਮਾਂ ਜਿਹੜੀ ਜਾਕਰ ਚਿੱਕ ਕਹਿੰਦੇ ਜਿਹਨੂੰ ਆਪਾਂ, ਉਹ ਮਿੱਟੀ ਕੱਢਤੀ। ਇਹ ਮਿੱਟੀ ਮੈਨੂੰ ਨਹੀਂ ਲੱਗਦਾ ਅੱਜ ਤੱਕ ਕਦੇ ਵੀ ਬਾਹਰ ਆਈ ਹੋਣੀ ਬਾਈ, ਪਹਿਲੀ ਵਾਰ ਇਹ ਮਿੱਟੀ ਆਈ ਹੋਣੀ ਬਾਹਰ ਇਹ। ਲਓ ਜੀ, ਡਲੇ ਕੱਢਤੇ ਪੂਰੇ ਬੜੇ ਬੜੇ। ਸ਼ਕਤੀਮਾਨ ਵਾਲੇ ਆ ਬਾਈ ਐਮਬੀ ਪਲਾਉ ਇਹ ਤਿੰਨ ਵਾਲੇ। ਪਹਿਲਾਂ ਮੇਰਾ ਮਨ ਤਾਂ ਵੀ ਇੱਕ ਖੋਲ ਦਈਏ, ਫੇਰ ਮੈਂ ਚੱਲ ਛੱਡ ਚੱਲਣ ਦੇ ਦੋਏ। ਬਾਈ ਅਸਲ ਵਿੱਚ ਤਾਂ ਜੇ ਇਹ ਵਧੀਆ ਤਰੀਕੇ ਨਾਲ ਚਲਾਉਣੇ ਆਪਾਂ ਨੇ, ਫੁੱਲ ਵਧੀਆ ਲਾਉਣੇ ਆ, ਤਾਂ ਇਹਨੂੰ ਟਰੈਕਟਰ ਚਾਹੀਦਾ 4 ਵੀਲ। ਠੀਕ ਹੈ ਜੀ, 4 ਵੀਲ ਟਰੈਕਟਰ ਚਾਹੀਦਾ, ਫੇਰ ਇਹ ਵਧੀਆ ਪਟਾਈ ਕਰਦੇ ਆ। 2 ਵੀਲ ਟਰੈਕਟਰ ਦੇ ਨਹੀਂ ਪੈਰ ਲੱਗਣ ਦਿੰਦੇ, ਜਾਂ ਫਿਰ ਇੱਕ ਹਲ ਖੋਲਿਆ ਵਾ ਹੋਵੇ, ਦੋ ਹਲ ਹੋਣ। ਹਲ ਭਾਰੇ ਨੇ ਬਾਈ ਇਹ, ਤੇ ਤਾਂ ਕਰਕੇ ਥੋੜੀ ਜਿਹੀ ਦਿੱਕਤ ਰਹਿੰਦੀ ਇਹਨਾਂ ਨੂੰ ਲਾਉਣ ਦੇ ਵਿੱਚ। ਪਤਾ ਕਿਆ ਲੋਟ ਹੁੰਦਾ। ਜਿੱਥੇ ਰੇਤਾ ਜ਼ਿਆਦਾ ਬਾਈ, ਉੱਥੇ ਜਾ ਕੇ ਖੜਾ ਹੁੰਦਾ, ਮਾੜੇ ਮੋਟੇ ਰੇਤੇ ਨੂੰ ਨਹੀਂ ਹੁੰਦਾ ਖੜਾ। ਹੁਣ ਬਾਈ ਇਹਦੇ ਵਿੱਚ ਆਪਾਂ ਨੇ ਢੇਰ ਪਿਆ ਆਪਣਾ। ਇਹਦੇ ਵਿੱਚ ਵੈਸੇ ਆਪਾਂ ਨੇ ਪਹਿਲਾਂ ਵੀ ਬਹੁਤ ਸਾਲ ਹੋ ਗਏ, ਕਦੇ ਵੀ ਆਪਾਂ ਨੇ ਖਾਦ ਜਿੱਦਾਂ ਰੇਹ, ਯੂਰੀਆ, ਡਾਇਆ, ਇਹ ਨਹੀਂ ਕਦੇ ਵੀ ਪਾਇਆ। ਇਹਨੂੰ ਆਪਾਂ ਨੇ ਮਤਲਬ ਕਿ ਆਰਗੈਨਿਕ ਰੱਖਿਆ ਵਾ ਬਾਈ। ਪਰ ਫਿਰ ਵੀ ਕਹੀ ਜਾਂਦੇ ਪਿੱਛੇ ਤੇ ਆ ਜਾਂਦਾ ਹੜ ਕੇ ਬਾਈ, ਪਰ ਉਹਨੂੰ ਤਾਂ ਆਪਾਂ ਨੂੰ ਰੋਕ ਨਹੀਂ ਸਕਦੇ ਹੈਗੇ। ਪਰ ਆਪਾਂ ਨੇ ਕਈ 3-4 ਸਾਲਾਂ ਤੋਂ ਇਹਦੇ ਵਿੱਚ ਬਾਈ ਕੋਈ ਵੀ ਇਹੋ ਜਿਹਾ ਪ੍ਰੋਡਕਟ ਨਹੀਂ ਪਾਇਆ ਹੈਗਾ। ਠੀਕ ਹੈ ਜੀ, ਸਪਰੇਅ ਵੀ ਨਹੀਂ ਕਦੇ ਬਹੁਤੀ ਕਰੀ, ਬਸ ਘਰ ਜੋਗਾ ਹੀ ਪਸ਼ੂਆਂ ਦਾ ਕੱਖ ਕੰਡਾ ਲਾ ਲਈਦਾ, ਜਾਂ ਬਾਈ ਖਾਣ ਜੋਗੀ ਬਾਸਮਤੀ ਲਾ ਲਈਦੀ ਇਹਦੇ ਵਿੱਚ। ਮਿੱਟੀ ਆਪਾਂ ਨੇ ਤਾਂ ਪਵਾਈ ਇਹਦੇ 'ਚ ਕਿਉਂਕਿ ਬਾਈ ਪਾਣੀ ਵਾਲਾ ਏਰੀਆ ਸਾਰਾ ਇਹ, ਪਾਣੀ ਆਉਂਦਾ ਉਰੇ, ਹਰੇਕ ਵਾਰ ਨੁਕਸਾਨ ਹੋਈ ਜਾਂਦਾ, ਤਾਂ ਕਰਕੇ ਥੋੜਾ ਥੋੜਾ ਉੱਚਾ ਚੱਕਿਆ ਆਪਾਂ ਨੇ, ਤਾਂ ਕਿ ਜਿਹੜਾ ਮਾੜਾ ਮੋਟਾ ਪਾਣੀ ਆ ਬਾਈ ਨਿਕਲ ਜਾ ਕਰੇ ਇਹਦਾ।
ਤੇ ਬਾਕੀ ਤੁਹਾਨੂੰ ਪਤਾ ਬਈ ਜਿਹੜਾ ਟਰੈਕਟਰ ਹੈ ਮੈਸੀ, ਇਹ ਵੀ ਸੇਲ ਤੇ ਹੈ ਜੀ। ਆਪਾਂ ਨੇ ਕਈ ਵੀਡੀਓਆਂ ਦੇ ਵਿੱਚ ਪਾ ਲੀਆਂ। ਇੱਕ ਆਪਣੇ ਕੋਲ 18 ਮਾਡਲ ਵੀ ਹੈ ਇਹਦੇ ਨਾਲ ਦਾ ਹੀ, ਇਹ ਆਪਣਾ 15 ਮਾਡਲ ਹੈ। ਪੂਰਾ ਵਧੀਆ ਟਰੈਕਟਰ ਹੈ ਆਪਣੇ ਕੋਲ, ਮੇਰੇ ਕੋਲ 15 ਤੋਂ 20 ਦਿਨ ਹੋ ਗਏ ਲਗਭਗ ਘਰੇ ਚੱਲਦੇ ਨੂੰ। ਪੂਰੀ ਤਸੱਲੀ ਕਰ ਲਈ ਬਾਈ ਟਰੈਕਟਰ ਦੀ ਇਹਦੀ। ਪੂਰਾ ਪਾਸ ਆ ਸਾਰੇ ਪੱਖ ਨੂੰ। ਤੇਲ ਖਰਚਾ ਵੀ ਜਾਇਜ਼ ਆ ਬਾਈ ਇਹਦਾ। ਲੋ ਬਾਈ, ਕੱਢਤੀ ਥੱਲੇ ਤੇ ਐਨ ਮਿੱਟੀ, ਜਿਹੜੀ ਕਦੇ ਨਹੀਂ ਨਿਕਲੀ ਅੱਜ ਤੱਕ। ਤੇ ਲੋ ਬਾਈ, ਆਖਰੀ ਸਿਆੜ ਰਹਿ ਗਿਆ ਇੱਕ ਬਸ, ਇਹਦੇ ਬਾਅਦ ਚ ਕੰਮ ਖਤਮ। ਟੋਟਾ ਬਾਈ ਦੋ ਟੋਟੇ ਪਾੜ ਤੇ, ਦੁਬਾਰਾ ਫੇਰ ਟੋਟਾ ਭਰ ਕੇ ਰੱਖਿਆ, ਉਹ ਫੇਰ ਹਿੱਲ ਗਿਆ। ਅਸਲ ਵਿੱਚ ਨਾ ਟੋਟੇ ਬਾਈ ਬੰਨਣੇ ਚਾਹੀਦੇ ਆ ਰੱਸੀ ਦੇ ਨਾਲ। ਜਦੋਂ ਆਪਾਂ ਟੋਟਾ ਲਾਉਂਦੇ ਆ ਨਾ, ਬਾਅਦ ਚ ਰੱਸੀ ਨਾਲ ਬੰਨਣੇ ਚਾਹੀਦੇ ਆ, ਫੇਰ ਜਦੋਂ ਚੱਕ ਚੱਕ ਕੇ ਵੱਜਦਾ ਨਾ ਟੋਟਾ ਬਾਈ, ਉਖੜ ਖੜਦਾ। ਬਾਈ ਇੱਕ ਸਿਆੜ ਹੋਰ ਲੱਗਣਾ। ਉਹ ਜੀ। ਟਰੈਕਟਰ ਦਾ ਢਿੱਡ ਕਰਤਾ ਬਾਈ ਅੱਜ ਇਹਨੇ, ਹੋਰ ਗੱਲਾਂ ਦੀਆਂ ਗੱਲਾਂ। ਲੋ ਬਾਈ, ਜਿਹੜੇ ਡਲੇ ਬਣੇ ਦੇ ਸਾਰੇ ਕਰਤੇ ਆਪਾਂ ਸੈੱਟ, ਤਵੀਆਂ ਪਾ ਲੀਆਂ ਹੁਣ। ਤਵੀਆਂ ਨਾਲ ਦੂਰ ਤੀਰ ਕਰਤਾ ਇਹਨੂੰ। ਦੇਖੋ ਐਨ ਬਾਈ, ਰੇਤਾ ਔਰ ਮਿੱਟੀ ਮਿਕਸ ਕਰਤੀ ਵਿੱਚ। ਉਹ ਉੱਧਰ ਰਹਿ ਗਿਆ ਰੇਤਾ ਪਰਲੇ ਪਾਸੇ, ਉਹਨੂੰ ਵੀ ਵਿੱਚ ਰਲਾ ਦੇਣਾ ਥੋੜਾ ਥੋੜਾ ਕਰਕੇ। ਹੁਣ ਡਰਾਈਵਰ ਚੇਂਜ ਹੋ ਗਿਆ ਸਾਡਾ, ਡਰਾਈਵਰ ਬਦਲ ਗਿਆ ਬਾਈ। ਬਣਾਤੀ ਐਨ ਸ਼ੱਕਰ ਬਾਈ ਪੂਰੀ ਖੇਤ ਦੀ।